ਬਿਲਗਾ ਪੁਲਿਸ ਵੱਲੋਂ ਦੋ ਨੌਜਵਾਨ ਕਾਬੂ, ਦੇਸੀ ਪਿਸਤੌਲ, ਜਿੰਦਾ ਰੋਂਦ, ਖਿਡੌਣਾ ਰਿਵਾਲਵਰ ਤੇ ਮੋਟਰਸਾਈਕਲ ਬਰਾਮਦ। ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਬਿਲਗਾ ਦੀ ਪੁਲਿਸ ਨੇ ਨਾਜਾਇਜ਼ ਅਸਲਾ ਰੱਖਣ ਵਾਲਿਆਂ ਖਿਲਾਫ ਚੱਲ ਰਹੀ ਵਿਸ਼ੇਸ਼ ਮੁਹਿੰਮ ਤਹਿਤ ਦੋ ਨੌਜਵਾਨਾਂ ਨੂੰ ਕਾਬੂ ਕਰਕੇ ਉਨ੍ਹਾਂ ਦੇ ਪਾਸੋਂ ਇੱਕ ਦੇਸੀ ਪਿਸਤੌਲ, ਮੈਗਜ਼ੀਨ, ਇੱਕ ਜਿੰਦਾ ਰੋਂਦ, ਇੱਕ ਖਿਡੌਣਾ ਰਿਵਾਲਵਰ ਅਤੇ ਮੋਟਰਸਾਈਕਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਸ਼੍ਰੀ ਭਰਤ ਮਸੀਹ ਲੱਦੜ ਪੀਪੀਐਸ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਪੀਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਸ਼੍ਰੀ ਸਰਬਜੀਤ ਰਾਏ ਪੀਪੀਐਸ ਦੀ ਰਹਿਨੁਮਾਈ ਹੇਠ ਨਸ਼ਾ ਤਸਕਰੀ, ਲੁੱਟ ਖੋਹ ਅਤੇ ਨਾਜਾਇਜ਼ ਅਸਲੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਮਿਤੀ 29 ਦਸੰਬਰ 2025 ਨੂੰ ਐਸਆਈ ਕੁਲਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਗਸ਼ਤ ਦੌਰਾਨ ਨੇੜੇ ਡੇਰਾ ਬਾਬਾ ਰਹਿਮਤ ਸ਼ਾਹ ਜੀ ਪੁਲ, ਨਹਿਰ ਗੁੰਮਟਾਲੀ ਰੋਡ ਬਿਲਗਾ ਵਿਖੇ ਸ਼ੱਕ ਦੇ ਆਧਾਰ ਤੇ ਮੋਟਰਸਾਈਕਲ ਮਾਰਕਾ ਪਲਟੀਨਾ ਕਾਲਾ ਰੰਗ ਨੰਬਰ PB 09W 7458 ਨੂੰ ਰੋਕਿਆ ਗਿਆ। ਮੋਟਰਸਾਈਕਲ ਚਾਲਕ ਸਲਾਮੁਦੀਨ ਖਾਨ ਪੁੱਤਰ ਲਾਲ ਹੁਸੈਨ ਵਾਸੀ ਪਿੰਡ ਉੱਪਲ ਖਾਲਸਾ ਥਾਣਾ ਨੂਰਮਹਿਲ ਦੇ ਪਾਸੋਂ ਇੱਕ ਖਿਡੌਣਾ ਰਿਵਾਲਵਰ ਅਤੇ ਉਸ ਦੀ ਜੇਬ ਵਿੱਚੋਂ ਇੱਕ ਜਿੰਦਾ ਰੋਂਦ ਮਾਰਕਾ HPM 32/25 bore ਬਰਾਮਦ ਹੋਈ, ਜਦਕਿ ਮੋਟਰਸਾਈਕਲ ਤੇ ਪਿੱਛੇ ਬੈਠੇ ਨਰਿੰਦਰ ਸਿੰਘ ਉਰਫ ਨਿੰਦਰ ਪੁੱਤਰ ਜਸਵੀਰ ਸਿੰਘ ਵਾਸੀ ਪਿੰਡ ਚੂਹੇਕੀ ਥਾਣਾ ਨੂਰਮਹਿਲ ਦੇ ਪਾਸੋਂ ਇੱਕ ਦੇਸੀ ਪਿਸਤੌਲ ਮੈਗਜ਼ੀਨ ਸਮੇਤ ਬਰਾਮਦ ਕੀਤਾ ਗਿਆ। ਇਸ ਮਾਮਲੇ ਸਬੰਧੀ ਥਾਣਾ ਬਿਲਗਾ ਵਿੱਚ ਮੁਕੱਦਮਾ ਨੰਬਰ 196 ਮਿਤੀ 29 ਦਸੰਬਰ 2025 ਅਧੀਨ ਧਾਰਾ 25 1 BA 54, 59 arms act ਤਹਿਤ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਨੁਸਾਰ ਦੋਵੇਂ ਦੋਸ਼ੀਆਂ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ ਸਬੰਧੀ ਮਾਮਲੇ ਦਰਜ ਹਨ ਅਤੇ ਉਨ੍ਹਾਂ ਨਾਲ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਖਾਸ ਰਿਪੋਰਟ।
ਮਾਨਯੋਗ ਸੀਨੀਅਰ ਪੁਲਿਸ ਕਪਤਾਨ ਸ੍ਰੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਲੁੱਟਾਂ ਖੋਹਾਂ ਦੇ ਜਿਹੜੇ ਵਿਅਕਤੀਆਂ ਨੂੰ ਅਸੀਂ ਦੋ ਬੰਦਿਆਂ ਨੂੰ ਜਿਹੜਾ ਬਿਲਗਾ ਪੁਲਿਸ ਸਟੇਸ਼ਨ ਨੇ ਅਰੈਸਟ ਕੀਤਾ, ਜਿਨ੍ਹਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ ਆ, ਇੱਕ 32 ਬੋਰ ਔਰ ਇੱਕ ਜਿਹੜਾ ਖਿਡੌਣਾ ਪਿਸਟਲ, ਨਾਲ ਇੱਕ ਜਿੰਦਾ ਰੌਂਦ, ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ। ਦੋ ਵਿਅਕਤੀ ਅਸੀਂ ਇਹਦੇ ਵਿੱਚ ਜਿਹੜੇ ਉਹ ਅਰੈਸਟ ਕੀਤੇ ਆ, ਜਿਨ੍ਹਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ। ਤੇ ਸਾਨੂੰ ਇਹਦੇ ਵਿੱਚੋਂ ਜਿਹੜੀ ਕਾਫੀ ਅੱਗੇ ਜਿਹੜੀ ਆ ਉਹ ਹੋਰ ਜਿਹੜੀਆਂ ਵਾਰਦਾਤਾਂ ਟ੍ਰੇਸ ਹੋਣ ਦਾ ਜਿਹੜਾ ਉਹ ਚਾਂਸ ਸਾਨੂੰ ਦਿਖਾਈ ਦਿੰਦੇ ਨੇ। ਹਾਂ, ਮੁਕੱਦਮੇ ਇਹਨਾਂ ਦੇ ਐਨਡੀਪੀਐਸ ਐਕਟ ਦੇ ਪਹਿਲਾਂ ਦਰਜ ਆ, ਪਹਿਲਾਂ ਵੀ ਇਹ ਜੇਲ੍ਹ ਜਾ ਚੁੱਕੇ ਆ ਤੇ ਲੁੱਟਾਂ ਖੋਹਾਂ ਦੇ ਵਿੱਚ ਵੀ ਇਹ ਸ਼ਾਮਲ ਆ। ਹੁਣ ਸਾਡੇ ਕੋਲ ਜਿਹੜਾ ਮੋਟਰਸਾਈਕਲ ਅਸੀਂ ਰਿਕਵਰ ਕੀਤਾ, ਉਹਦੇ ਬਾਰੇ ਵੀ ਜਿਹੜਾ ਅਸੀਂ ਉਹ ਛਾਣਬੀਣ ਕਰ ਰਹੇ ਹਾਂ ਵੀ ਚੋਰੀ ਦਾ ਜਾਂ ਕਿਸ ਤਰ੍ਹਾਂ, ਹੋਰ ਵੀ ਜਿਹੜੀ ਰਿਕਵਰੀ ਹੋਣ ਦੀ ਇਹਨਾਂ ਕੋਲ ਆ ਸਕਦੀ ਹੈ।
ਕਿਹੜੇ ਕਿਹੜੇ ਸੈਕਸ਼ਨ 'ਚ ਇਹਨਾਂ ਦੇ ਮੁਕੱਦਮੇ ਪਹਿਲਾਂ ਦਰਜ ਆ ਸਰ?
ਮੁਕੱਦਮੇ ਪਹਿਲਾਂ ਜਿਹੜੇ ਹੈਗੇ ਆ 27 ਚ ਤੇ 22 ਐਨਡੀਪੀਐਸ ਐਕਟ ਪਹਿਲਾਂ ਮੁਕੱਦਮੇ ਦਰਜ ਆ, ਐਨਡੀਪੀਐਸ ਐਕਟ ਦਾ ਮੁਕੱਦਮਾ ਪਹਿਲਾਂ ਦਰਜ ਹੈਗੇ ਆ।
ਨਸ਼ੇੜੀ ਨੇ?
ਨਸ਼ਾ ਕਰਦੇ ਆ।
ਵੇਚਦੇ ਵੀ ਹੈ?
ਹਾਂ, ਬਿਲਕੁਲ, ਜਿਹੜਾ ਨਸ਼ਾ ਕਰਨ ਵਾਲੇ ਹੈਗੇ, ਉਹ ਕਿਤੇ ਨਾ ਕਿਤੇ ਆਪਣੀ ਪੂਰਤੀ ਵਾਸਤੇ ਲੁੱਟਾਂ ਖੋਹਾਂ ਕਰਦੇ ਆ, ਚੋਰੀਆਂ ਕਰਦੇ ਆ। ਤੇ ਉਹਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਜਿਹੜੀ ਆ ਉਹ ਪੁੱਛਗਿੱਛ ਚੱਲਦੀ ਪਈ ਆ। ਕੱਲ੍ਹ ਦੇ ਅਸੀਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਜਿਹੜਾ ਰਿਮਾਂਡ 4 ਦਿਨ ਦਾ ਗੈੱਟ ਕਰ ਲਿਆ। ਇਹਦੇ ਸੋਰਸ ਦਾ ਤੇ ਜਿਹੜੀ ਹੈਗੀ ਆ ਉਹ ਕਰ ਰਹੇ ਆ ਪਤਾ, ਜਿੱਦਾਂ ਅੱਜ ਅਸੀਂ ਥੋੜੀ ਇਹਦੀ ਕੋਸ਼ਿਸ਼ ਕੀਤੀ ਹੈ ਤੇ ਸਾਨੂੰ ਜਿਹੜੀ ਹੈ ਜਿਸ ਬੰਦੇ ਦਾ ਇਹ ਨਾਂ ਸੀ, ਉਹ ਰਿਵੀਲ ਨਹੀਂ ਕਰ ਸਕਦੇ ਇਹਦੇ ਵਿੱਚ। ਉਹਦੇ ਬਾਰੇ ਅਸੀਂ ਬਹੁਤ ਜਲਦੀ ਉਹਦੇ ਵੱਖਰੇ ਤੌਰ ਤੇ ਜਿਹੜੀ ਗੱਲ। ਹਾਂ ਬਿਲਕੁਲ, ਸਾਡੇ ਨਾ ਗੋਰਸੀਆਂ ਜਿਹੜੇ ਪਿੰਡ ਹੈਗੇ ਆ, ਉਹ ਗੋਰਸੀਆਂ ਨਿਹਾਲ, ਉਹ ਉੱਥੇ ਸਰਪੰਚ ਸਾਹਿਬ ਦੇ ਘਰ ਦੇ ਬਾਹਰ ਜਿਹੜੀ ਫਾਇਰ ਹੋਇਆ ਸੀਗਾ ਤੇ ਉਹਦੇ ਵਿੱਚ ਦੋ ਗੋਲੀਆਂ ਜਿਹੜੀਆਂ ਫਾਇਰ ਹੋਈਆਂ ਸੀਗੀਆਂ, ਦੋ ਰਾਉਂਡ, ਇੱਕ ਉਹਦੇ ਜਿਹੜੀ ਆ ਗੇਟ ਦੇ ਉੱਤੇ, ਇੱਕ ਅੱਗੇ ਜਾ ਕੇ। ਅਸੀਂ ਜਿਹੜਾ ਇਹਨਾਂ ਕੋਲੋਂ ਪਿਸਟਲ 32 ਬੋਰ ਰਿਕਵਰ ਕੀਤਾ ਤੇ ਨਾਲ ਇਹਨਾਂ ਕੋਲ ਹੀ ਜਿੰਦਾ ਕਾਰਤੂਸ ਜਿਹੜਾ ਰਿਕਵਰ ਕੀਤਾ। ਅਸੀਂ ਚਾਹੁੰਦੇ ਹਾਂ ਕਿ ਇਹਦੀ ਫੋਰੈਂਸਿਕ ਲੈਬ ਜਿਹੜੀ ਹੈ ਨਾ ਵਿੱਚ ਉਹਦੀ ਰਿਪੋਰਟ ਗੈਟ ਕਰ ਲਈ ਜਾਵੇ। ਫਿਰ ਜਿੰਨੀ ਦੇਰ ਤੱਕ ਇਹਦਾ ਲਿੰਕ ਉਹਨਾਂ ਜੋੜ ਨਹੀਂ ਜਾਂਦਾ, ਉਨੀ ਦੇਰ ਤੱਕ ਅਜੇ ਨਹੀਂ ਅਸੀਂ ਕੁਝ ਕਹਿ ਸਕਦੇ, ਪਰ ਇਹ ਹੈਗਾ ਕਿ ਸਾਨੂੰ ਤੇ ਸ਼ੱਕ ਆ ਵੀ ਉਹ ਮੋਟਰਸਾਈਕਲ ਬਾਰੇ ਕਰ ਰਹੇ ਹਾਂ ਵੈਰੀਫਾਈ ਜਿਹੜਾ ਵਾ।
ਚੋਰੀ ਦਾ ਜਾਂ ਇਹਨਾਂ ਦਾ ਆਪਣਾ? ਚੂਹੇ ਕੀ ਕੱਲ ਸ਼ਾਮ ਦਾ ਇੱਕ ਫਿਲੌਰ 'ਚ ਬੜਾ ਫੇਮਸ ਹੋ ਰਿਹਾ। ਕੱਲ ਜਿਹੜੀ ਲੁੱਟ ਹੋਈ ਆ, ਉਹਦੇ 'ਚ ਵੀ ਇੱਕ ਲੜਕਾ ਚੂਹੇ ਕੀ ਦਾ ਸੀਗਾ ਰਹਿਣ ਵਾਲਾ, ਇਹਦੇ 'ਚ ਵੀ ਚੂਹੇ ਕੀ ਦੇ ਰਹਿਣ ਵਾਲੇ ਆ। ਕੀ ਲੱਗਦਾ, ਪਿੰਡ ਇਹੋ ਜਿਹਾ?
ਜਿਹੜੀ ਕੱਲ ਲੁੱਟ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ, ਉਹਦੇ ਬਾਰੇ ਅਸੀਂ ਜਿਹੜੀ ਹੈ ਨਾ ਉਹ ਬੜੀ ਡਿਟੇਲ ਦੇ ਵਿੱਚ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਚੱਲਦੀ ਪਈ ਆ। ਉਹਦੇ ਵਿੱਚ ਕਿਸੇ ਵੀ ਅੱਜ ਜਿੰਨੀਆਂ ਅੱਜ ਤੱਕ ਲੁੱਟ ਖੋਹਾਂ ਹੋਈਆਂ, ਮੋਸਟਲੀ ਹੁੰਦਾ ਕਿ ਜਿਹੜਾ ਲੁੱਟਣ ਵਾਲਾ ਬੰਦਾ, ਉਹਦਾ ਮਕਸਦ ਸੀ ਲੁੱਟਣਾ ਹੁੰਦਾ, ਗੱਡੀ ਤੋੜਨਾ ਜਾਂ ਮਾਰਨਾ ਨਹੀਂ ਹੁੰਦਾ। ਇਹਦੇ ਵਿੱਚ ਬੰਦਾ ਜਿਹੜਾ ਉਹਨਾਂ ਨੇ ਪਹਿਲਾਂ ਗੱਡੀ ਰੋਕ ਕੇ ਮਤਲਬ ਜਿਹੜਾ ਉਹਨੂੰ ਮਤਲਬ ਜਿਹੜੀ ਗੱਡੀ ਤੋੜੀ ਉਹਦੀ, ਫਿਰ ਉਸ ਤੋਂ ਬਾਅਦ ਵਿੱਚ ਜਿਹੜਾ ਬੰਦਾ ਉਤਰਿਆ ਵਿੱਚੋਂ, ਉਹਦੇ ਪਿੱਛੇ ਭੱਜੇ, ਇੱਕ ਇੱਟ ਵੀ ਮਾਰੀ ਗੱਡੀ ਦੇ ਵਿੱਚ, ਜਿਹੜੀ ਅਸੀਂ ਵੀਡੀਓ ਸੀਸੀਟੀਵੀ ਜਿਹੜੀ ਵੀਡੀਓ ਦੇ ਵਿੱਚ ਕੱਢੀ ਹੈ, ਦਿਖਾਈ ਦਿੰਦੇ ਨੇ ਉਹਦੇ ਵਿੱਚ। ਇਹਦੇ ਵਿੱਚ ਅਜੇ ਤੱਕ ਜਿਹੜਾ ਐਂਗਲ ਉਹ ਲੁੱਟ ਖੋਹ ਵਾਲਾ ਜੇ ਸਾਬਤ ਨਹੀਂ ਹੁੰਦਾ, ਪਰ ਇਹ ਚੱਲਦੀ ਪਈ ਇਨਵੈਸਟੀਗੇਸ਼ਨ, ਉਹ ਦੇਖ ਲੈਂਦੇ ਆ ਵੀ ਕੀ ਨਿਕਲਦਾ ਵਿੱਚੋਂ।